ਇਨਸਾਨ ਲੱਖ ਚਾਹੇ ਤਾਂ ਕੀ ਹੁੰਦਾ ਹੈ, ਉਹੀ ਹੁੰਦਾ ਹੈ ਜੋ ਮਨਜ਼ੂਰੇ ਖੁਦਾ ਹੁੰਦਾ ਹੈ। ਜੀ ਹਾਂ, ਇਸ ਕਹਾਵਤ ਨੂੰ ਸੱਚ ਸਾਬਿਤ ਕਰਦਾ ਹੋਇਆ ਇੱਕ ਕਿੱਸਾ ਸਾਹਮਣੇ ਆਇਆ ਹੈ। ਮਾਮਲਾ ਹੈ ਜ਼ਿਲ੍ਹਾ ਮੋਗੇ ਦਾ, ਜਿੱਥੋਂ ਦੀ ਇੱਕ ਨੌਜਵਾਨ ਸੰਦੀਪ ਸਿੰਘ, ਜੋ ਕਿ ਆਪਣੀ ਘਰ ਦੀ ਆਰਥਿਕ ਦਸ਼ਾ ਸੁਧਾਰਨ ਦੇ ਲਈ ਸਾਲ 2017 ਦੇ ਵਿੱਚ ਸਊਦੀ ਅਰਬ ਗਿਆ ਸੀ, ਪਰ ਉੱਥੇ ਜਾਣ ਤੋਂ ਇੱਕ ਮਹੀਨੇ ਬਾਅਦ ਹੀ ਉਸ ਦਾ ਜੰਮੂ ਕਸ਼ਮੀਰ ਦੇ ਇੱਕ ਨੌਜਵਾਨ ਦੇ ਨਾਲ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਜੰਮੂ ਕਸ਼ਮੀਰ ਦੇ ਨੌਜਵਾਨ ਦੀ ਦੋਨੋਂ ਲੱਤਾਂ ਚਲੇ ਗਈਆਂ। ਜਿਸ ਤੋਂ ਬਾਅਦ ਪਿਛਲੇ 4 ਸਾਲ ਤੋਂ ਮੋਗਾ ਦਾ ਨੌਜਵਾਨ ਜੇਲ੍ਹ ਵਿੱਚ ਹੈ ਅਤੇ ਅਦਾਲਤ ਨੇ ਕੁਝ ਦਿਨ ਪਹਿਲਾਂ ਹੀ ਇਹ ਫੈਸਲਾ ਸੁਣਾਇਆ ਕਿ ਮੋਗਾ ਦਾ ਨੌਜਵਾਨ ਜਾਂ ਤਾਂ ਲੱਤਾਂ ਦੇ ਬਦਲੇ ਲੱਤਾਂ ਦੇਵੇ ਜਾਂ ਫਿਰ ਸਊਦੀ ਅਰਬ ਦੀ ਕਰੰਸੀ ਦੇ ਹਿਸਾਬ ਨਾਲ 50,000 ਦੇਵੇ, ਤਾਂ ਹੀ ਉਹ ਜੇਲ੍ਹ ਤੋਂ ਰਿਹਾ ਹੋ ਸਕਦਾ ਹੈ। ਜਿਸ ਦੇ ਚੱਲਦੇ ਸੰਦੀਪ ਸਿੰਘ ਦੇ ਪਰਿਵਾਰ ਵੱਲੋਂ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ 10 ਲੱਖ ਰੁਪਏ ਦਾ ਚੈੱਕ ਜੰਮੂ ਕਸ਼ਮੀਰ ਦੇ ਪੀੜਤ ਪਰਿਵਾਰ ਨੂੰ ਸੌਂਪਿਆ ਗਿਆ, ਜਿਸ ਤੋਂ ਬਾਅਦ ਹੁਣ ਸੰਦੀਪ ਦੀ ਮਾਤਾ ਨੂੰ ਉਸ ਦੇ ਬੇਟੇ ਦੇ ਘਰ ਵਾਪਸੀ ਦੀ ਉਮੀਦ ਜਗੀ ਹੈ।
क्या नाम है जी आपका?
जी, मेरा नाम मोहम्मद मारूफ है, विलेज छजला है, तहसील मनकोट, state UT Jammu and Kashmir से मैं हूँ। और मेरा भाई जो है 4 साल पहले एक एक्सीडेंट हुआ था और एक पंजाब का एक लड़का सिख परिवार से जिसका नाम था संदीप, और उनके आपस में गाड़ी की टक्कर होने से वो मेरे भाई की जो है एक लात जो है वो दोनों लातें ख़त्म हो गई, लेकिन ऑपरेशन करने के बाद एक लात को कट के उसको एक लात जो है वो भी अनवर्थी हो गई है, यानी नकारा हो गई है, जो काम की नहीं है। और 4 साल जेल में रहने के साथ संदीप को बाद में कोर्ट ने एक डिसीजन किया, एक फ़ैसला लिया जिसमें 5,000 रियाल जो है उसको जुर्माना डाला गया, या नहीं अगर जुर्माना नहीं देगा तो वो लात उसकी या लात कटवाएगा या जुर्माना देगा। तो हम भी नहीं चाहते थे कि हम किसी से 10 लाख लें या 5 लाख लें, लेकिन कुदरत से नेचुरली जो होना था वो हो गया। तो हम भी यही चाहते हैं कि माफ़ किया जाए इसको भी, क्योंकि ये भी एक ये नहीं चाहते थे कि वो चंदा डाल के तो हमें पैसे दे तो हम इस तरह से वो पैसे लेके जाएं, ऐसा ठीक नहीं था। लेकिन चलो अब जो कोर्ट ने सुना दिया, जो कोर्ट का डिसीजन है वो फाइनली डिसीजन है। तो लास्ट में मैं यही कहूँगा कि जितने भी लोग जो व्हीकल्स चलाते हैं कि around the world 1.35 peoples are killed due to accidents.
Accident हो गया उनका, टांगें दोनों टूट गई, एक कट गई।
कहाँ रह रहे थे वो?
वो भी मेरा बेटा है उधर, वो सऊदी अरब में काम कर रहा था।
तो कैसे हुआ था एक्सीडेंट?
एक्सीडेंट ट्रेलर का लगा था।
तो उसके बाद क्या हुआ फिर?
उसके बाद तो उसको कुछ मालूम नहीं, वो अस्पताल में रहा तो 3 महीने तो उसको बिल्कुल ही नहीं होश आया मैं कहाँ हूँ कहाँ नहीं। उसके बाद उसका इलाज किया, एक टांग तो कट गई तो दूसरी भी टूटी हुई थी, उसमें राड रूड डाल के अभी उस पर भी नहीं वो चल रहा है थोड़ा आस्ते आस्ते। हम तो उसका तो अब ठीक नहीं हो सकता है, लेकिन वैसे इनको हम थोड़ा दिल लेके माफ़ कर रहे हैं। चलो, वो जो लग गई है वो तो वापस नहीं होती, वो ऊपर वाले का अल्लाह के हुक्म से हो गया है, तो अब हम आपस में फैसला कर रहे हैं।
ਜੀ ਨਾਮ ਮੇਰਾ ਬਲਜੀਤ ਕੌਰ ਆ ਜੀ। 12 ਤਰੀਕ ਸੀ, 11ਵਾਂ ਮਹੀਨਾ 2017 ਚ ਗਿਆ ਸੀ ਜੀ। ਹਜੇ ਮਹੀਨਾ ਨਹੀਂ ਸੀ ਹੋਇਆ ਵਿਚਾਰੇ ਨੂੰ ਗਏ ਨੂੰ ਤੇ ਉਹ ਐਕਸੀਡੈਂਟ ਹੋ ਗਿਆ ਤੇ ਉਹ ਗਿਆ ਸੀ ਖੱਟਣ ਕਮਾਉਣ। ਅਸੀਂ ਤਾਂ ਕਿਹਾ ਵੀ ਚੱਲ ਮਹਾਰਾਜ ਘਰ ਦੀ ਗਰੀਬੀ ਅਮੀਰੀ ਪੁੱਤ ਨਿਕਲ ਜੂ, ਉਸੇ ਤੇ ਹੀ ਸੀ ਸਾਡਾ ਤਾਂ ਘਰ ਬਾਰ ਚੱਲਦਾ। ਦੂਜਾ ਬੱਚਾ ਮੇਰਾ ਬਿਮਾਰ ਆ, ਉਹ ਇੰਨੀ ਮਨਜ਼ੂਰੀ ਨਹੀਂ ਸੀ ਹੈਗੀ ਵਿਚਾਰੇ ਨੂੰ। ਹੁਣ ਕੀ ਕਰੇ, ਕਰਨਾ ਪੈਂਦਾ, ਪਰ ਇੰਨੇ ਜੋਗਾ ਹੈ ਨਹੀਂ। ਡਾਕਟਰ ਦਾ ਬੰਦ ਕੀਤਾ ਉਹਨੂੰ ਵੀ ਕੰਮ ਨਹੀਂ ਕਰਨਾ, ਤੇ ਹੁਣ ਕੀ ਕਰੇ, ਜਵਾਕਾਂ ਧੀਆਂ ਦਾ ਪਿਓ ਆ ਉਹ ਵਿਚਾਰਾ, ਮਾੜਾ ਮੋਟਾ ਹੁਣ ਕਰਨਾ ਪੈਂਦਾ ਵਾ ਤੇ ਮਨਜ਼ੂਰੀ ਕਰਕੇ ਹੁਣ ਜਾਣਾ ਪੈਂਦਾ ਉਹਨੂੰ ਜੀ।
ਐਕਸੀਡੈਂਟ ਕਿਹਦਾ ਹੋਇਆ ਸੀਗਾ ਜੀ ਉੱਥੇ?
ਐਕਸੀਡੈਂਟ ਜੀ ਪਤਾ ਨਹੀਂ ਕਿਹਦੇ ਨਾਲ ਹੋਇਆ ਸੀ ਜਾਂ ਕਿਵੇਂ ਨਾਲ ਨਹੀਂ, ਉਹ ਸਾਨੂੰ ਪਤਾ ਨਹੀਂ ਵੀ ਉਹ ਐਕਸੀਡੈਂਟ ਹੋਇਆ ਕਹਿੰਦੇ।
ਉਹਦੇ ਵੱਲੋਂ ਕੀ, ਤੁਹਾਡੇ ਮੁੰਡੇ ਵੱਲੋਂ ਐਕਸੀਡੈਂਟ ਹੋਇਆ ਸੀਗਾ?
ਜੀ ਹਾਂਜੀ, ਐਕਸੀਡੈਂਟ ਆਂਦੇ ਆ ਵੀ ਹੋਇਆ ਵਾ।
ਕੀ ਚਲਾਉਂਦਾ ਸੀਗਾ ਜੀ?
ਜੀ ਗੱਡੀ ਖਾਨੀ ਚਲਾਉਂਦਾ ਸੀ।
ਇਹ ਸੀਗਾ ਜੀ ਸੰਦੀਪ ਨਾਂ ਦਾ ਮੁੰਡਾ ਸਾਡੇ ਪਿੰਡ ਦਾ, ਸਊਦੀ ਅਰਬ ਗਿਆ ਸੀਗਾ। ਅੱਜ ਗਏ ਨੂੰ 4-5 ਦਿਨ ਹੀ ਹੋਏ ਸੀ ਤੇ ਉਹਦੇ ਨਾਲ ਕਾਰ ਦਾ ਐਕਸੀਡੈਂਟ ਹੋ ਗਿਆ ਕਸ਼ਮੀਰ ਦੇ ਮੁੰਡੇ ਦਾ। ਕਸ਼ਮੀਰ ਦੇ ਮੁੰਡੇ ਦੀ ਲੱਤ ਟੁੱਟ ਗਈ, ਲੱਤ ਕੱਟੀ ਗਈ ਤੇ ਉਹ ਮੁੰਡਾ ਸੰਦੀਪ ਜਿਹੜਾ ਸੀਗਾ ਜੇਲ੍ਹ 'ਚ ਕਰਤਾ ਉਹਨਾਂ ਨੇ। ਉਹਨਾਂ ਨੇ ਕਿਹਾ ਸੀਗਾ ਵੀ ਇਹਦਾ 10 ਲੱਖ ਰੁਪਈਆ ਭਰੋ। ਫਿਰ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ, ਸਾਡਾ ਬੇਟਾ ਬਾਹਰ ਆ ਆਸਟ੍ਰੇਲੀਆ 'ਚ, ਉਹਨੇ ਸਾਰਿਆਂ ਨੂੰ ਕਹਿ ਕੇ ਹਰਬੰਤ ਨੇ ਵੀ ਇਹ ਵੀਡੀਓ ਪਾਈ, ਬਾਹਰ ਪਾਈ, ਇੱਥੇ ਪਿੰਡ ਦਿਆਂ ਨੂੰ ਪਾਈ, ਸਾਰੇ ਮਤਲਬ ਰਲ ਮਿਲ ਕੇ ਬਾਹਰਲੇ ਬੱਚਿਆਂ ਨੇ ਜ਼ਿਆਦਾ ਇਹਦੇ 'ਚ ਯੋਗਦਾਨ ਸਾਰਾ ਪਾਇਆ। 10 ਲੱਖ ਰੁਪਈਏ ਦਾ ਚੈੱਕ ਅੱਜ ਅਸੀਂ ਜੰਮੂ ਕਸ਼ਮੀਰ ਦੇ ਉਹਨਾਂ ਦੇ ਪਿਤਾ ਜੀ ਨੂੰ, ਜਿਹੜੇ ਬੇਟੇ ਦੀ ਲੱਤ ਟੁੱਟੀ ਆ ਬੱਚੇ ਦੀ, ਉਹਦੇ ਪਿਤਾ ਜੀ ਨੂੰ 10 ਲੱਖ ਦਾ ਚੈੱਕ ਦਿੱਤਾ ਤਾਂ ਕਿ ਉਹ ਜੇਲ੍ਹ 'ਚੋਂ ਬਾਹਰ ਆ ਜਾਵੇ।
ਮੋਗੇ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, SMZ News.